ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ। ਨਾਮ ਮੇਰਾ ਵੀਰ ਸਿੰਘ ਜੀ, ਪਿੰਡ ਚੱਕਮਾਫੀ, ਬਲਾਕ ਸਮਰਾਲਾ ਜੀ, ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਇਹ ਡੀਐਸਆਰ ਕਰਦੇ ਹਾਂ, ਤਕਰੀਬਨ ਤਿੰਨ ਚਾਰ ਸਾਲ ਹੋ ਗਏ। ਇਹ ਸਾਰਿਆਂ ਨਾਲੋਂ ਪਹਿਲਾਂ ਅਸੀਂ ਜੀ ਲੇਜ਼ਰ ਕਰਦੇ ਹਾਂ ਖੇਤ ਨੂੰ। ਲੇਜ਼ਰ ਕਰਕੇ ਉਹਦੀ ਰੌਣੀ ਕਰਦੇ ਹਾਂ। ਰੌਣੀ ਕਰਕੇ ਜਦੋਂ ਬੱਤਰ ਆ ਗਿਆ, ਉਹਨੂੰ ਵਾਹੁੰਦੇ ਨਹੀਂ ਹੈਗੇ ਜੀ। ਉਹਦੀ ਚਾਰ ਵਾਰ ਸੁਹਾਗਾ ਮਾਰਦੇ ਹਾਂ ਜੀ। ਸੁਹਾਗਾ ਮਾਰ ਕੇ ਬਿਜਾਈ ਕਰ ਦਿੰਦੇ ਹਾਂ। ਇੱਕ ਵਾਰੀ ਫੇਰ ਉਹਦੇ ਉੱਤੇ ਸੁਹਾਗਾ ਮਾਰਦੇ ਹਾਂ ਤੇ ਜਰਮੀਨੇਸ਼ਨ ਪੂਰੀ ਹੁੰਦੀ ਹੈ। ਬਾਅਦ ਸੁਹਾਗਾ ਮਾਰ ਕੇ ਸਟੰਪ ਦੀ ਸਪਰੇਅ ਕਰਦੇ ਹਾਂ ਤੇ ਬਾਕੀ ਜਦੋਂ ਅਠਾਰਾਂ ਵੀਹ ਦਿਨ ਬਾਅਦ, ਇੱਕੀ ਦਿਨ ਬਾਅਦ ਪਾਣੀ ਲੱਗਦਾ, ਮੌਸਮ ਦੇ ਲਿਹਾਜ਼ ਨਾਲ ਜਿਹੋ ਜਿਹਾ ਹੁੰਦਾ।
ਹਾਂਜੀ ਵੀਰ ਸਿੰਘ ਜੀ, ਇੱਕ ਨਦੀਨਾਂ ਦੀ ਸਮੱਸਿਆ ਕਿੰਨੀ ਕੁ ਆਉਂਦੀ ਆਪਾਂ ਨੂੰ ਸਿੱਧੀ
ਨਦੀਨਾਂ ਦੀ ਜੀ ਇਹ ਜਿਹੜੀ ਤਕਨੀਕ ਅਸੀਂ ਕਹਿੰਦੇ ਜੀ ਸੁਹਾਗਾ ਮਾਰ ਕੇ, ਇਹ 'ਚ ਤਾਂ ਆਉਂਦੀ ਨਹੀਂ ਹੈਗੀ ਜੀ।
ਅੱਛਾ ਜੀ।
ਅਸੀਂ ਇਹ ਪਿਛਲੇ ਸਾਲ ਸਟੰਪ ਵੀ ਨਹੀਂ ਕਰੀ ਹੈਗੀ।
ਕਿੰਨਾ ਰਕਬਾ ਲਾਇਆ ਜੀ ਪਿਛਲੇ ਸਾਲ ਆਪਾਂ?
ਪਿਛਲੇ ਸਾਲ ਸੀਗੇ ਸੱਤ ਅੱਠ ਏਕੜ ਸੀ, ਅੱਠ ਏਕੜ ਜੀ।
ਕੀ ਝਾੜ ਰਿਹਾ ਜੀ ਆਪਣਾ?
ਝਾੜ ਆਪਣਾ ਜੀ ਪੰਦਰਾਂ ਸੌ ਨੌ ਦਾ ਸੀ, ਸਾਢੇ ਬਾਈ ਕੁਇੰਟਲ ਜੀ।
ਠੀਕ ਹੈ ਜੀ।
ਪੂਰਾ ਵਧੀਆ ਝਾੜ ਸੀ।
ਤੇ ਖਰਚਾ ਕਿੰਨਾ ਕੁ ਓਵਰਆਲ ਘਟਿਆ ਆਪਣਾ?
ਖਰਚਾ ਜੀ ਚਾਰ ਹਜ਼ਾਰ ਰੁਪਏ ਤਾਂ ਅਸੀਂ ਲੇਬਰੇ ਘਟ ਗਈ ਜਿਹੜੀ ਆਪਣੀ ਲਵਾਈ ਹੈ ਜੀ।
ਹਾਂਜੀ।
ਤੇ ਫਿਰ ਜਿਹੜੀਆਂ ਵੱਟਾਂ ਪੋਚਣੀਆਂ, ਹੋਰ ਕੱਦੂ ਕੱਦੂ ਬਹੁਤ, ਉਹਨੂੰ ਖਰਚਾ ਤਕਰੀਬਨ ਤਾਂ ਮਤਲਬ ਅੱਠ ਨੌ ਹਜ਼ਾਰ ਘਟ ਜਾਂਦਾ ਜੀ।
ਤੁਹਾਨੂੰ ਇਹ ਵੀ ਲੱਗਦਾ ਵੀ ਇੱਕ ਤਾਂ ਵੀ ਖਾਦ ਪਾਉਣੀ ਬਾਅਦ ਚ ਬੜੀ ਸੌਖੀ ਆ ਸਿੱਧੀ ਬਿਜਾਈ ਚ, ਇੱਕ ਬਿਮਾਰੀ ਦਾ ਹਮਲਾ ਘਟਦਾ ਜੀ?
ਇੱਕ ਤਾਂ ਜੀ ਖਾਦ ਪਾਉਣੀ ਸੌਖੀ ਹੈ।
ਹਾਂਜੀ।
ਚਾਹੇ ਆਪ ਵੀ ਚੱਕ ਕੇ ਜਦੋਂ ਟਾਈਮ ਲੱਗਦਾ ਝੋਲੀ ਉਹ ਫੜ ਕੇ ਘੁੰਮ ਜਾਓ ਜੀ।
ਜੀ।
ਟਾਈਮ ਨਹੀਂ ਲੱਗਦਾ ਜੀ, ਨਾ ਜ਼ੋਰ ਲੱਗਦਾ।
ਹਾਂਜੀ।
ਬਾਕੀ ਬਿਮਾਰੀ ਬਹੁਤ ਘੱਟ ਆਉਂਦੀ ਹੈ, ਕਿਉਂ ਖੁਸ਼ਕ ਰਹਿੰਦਾ ਜੀ ਥੱਲਿਓਂ।
ਉੱਲੀ ਰੋਗ?
ਉੱਲੀ ਰੋਗ ਤਾਂ ਆਉਂਦਾ ਹੀ ਨਹੀਂ।
ਆਉਂਦੇ।
ਜਦੋਂ ਅਸੀਂ ਵੱਢਦੇ ਹਾਂ ਜੀ, ਆਪਣੇ ਕੋਲ ਪਿਛਲੇ ਸਾਲ ਦੀਆਂ ਵੀਡੀਓ ਪਈਆਂ ਨੇ, ਹਰੀ ਕਚੂਰ ਘਾਹ ਵਰਗੀ ਖੜੀ ਹੁੰਦੀ ਹੈ।
ਤੇ ਬਾਕੀ ਕਿਸਾਨਾਂ ਨੂੰ ਡੀਐਸਆਰ ਬਾਰੇ ਕੀ ਸੰਦੇਸ਼ ਦਵੋਗੇ?
ਸੰਦੇਸ਼ ਤਾਂ ਜੀ ਇਹੀ ਹੈ ਵੀ ਹਰੇਕ ਕਿਸਾਨ ਨੂੰ ਲਾਉਣੀ ਚਾਹੀਦੀ, ਚਾਹੇ ਇੱਕ ਦੋ ਏਕੜ ਜ਼ਰੂਰ ਤਜਰਬਾ ਕਰਨਾ ਚਾਹੀਦਾ। ਜੇ ਆਪਾਂ ਤਜਰਬਾ ਨਹੀਂ ਕਰਾਂਗੇ ਤਾਂ ਅੱਗੇ ਨਹੀਂ ਵੱਧ ਸਕਦਾ ਬੰਦਾ।
ਹਾਂਜੀ
ਜੇ ਇੱਕ ਵਾਰੀ ਤਜਰਬਾ ਕਰੂਗਾ ਤਾਂ ਹੀ ਅੱਗੇ ਵੱਧ ਸਕਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।